ਦੱਸਦੇ ਹੈ ਕਿ ਮਹਾਂਪੁਰਸ਼ਾਂ ਵਰਗਾ ਕੋਈ ਦਿਆਲ ਨਹੀਂ ਹੋ ਸਕਦਾ, ਕਿਉਂਕਿ ਕਲਯੁਗ ਕਾਲੀ ਬਾਦਲੀ, ਝੜ ਝੜ ਪੈਣ ਅੰਗਾਰ, ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਇਸ ਧਰਤੀ ਤੇ ਕੋਈ ਨਾ ਕੋਈ ਜ਼ੁਲਮ ਵੱਧਦਾ ਹੈ, ਕਿਸੇ ਨਾ ਕਿਸੇ ਮਹਾਂਪੁਰਸ਼ ਨੂੰ ਕਿਸੇ ਰੂਪ ਵਿੱਚ ਆਉਣਾ ਪੈਂਦਾ ਹੈ। ਪਿਆਰੀ ਸਾਧ ਸੰਗਤ ਜੀ, ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਸ ਵੇਲੇ ਧਰਤੀ ਮਾਤਾ ਨੇ ਪੁਕਾਰ ਕੀਤੀ ਕਿ ਐ ਮੇਰੇ ਰਹਿਬਰ, ਐ ਮੇਰੇ ਮਾਲਕ, ਇਹ ਪਾਪਾਂ ਦਾ ਭਾਰ ਮੇਰੇ ਤੋਂ ਸਹਾਰਿਆ ਨਹੀਂ ਜਾਂਦਾ, ਕੋਈ ਵੱਡ ਪੁਰਖ ਮਹਾਂਪੁਰਖ ਇਸ ਧਰਤੀ ਤੇ ਭੇਜੋ ਜੋ ਕਿ ਮੇਰਾ ਜਿਹੜਾ ਭਾਰ ਹੈ ਪਾਪਾਂ ਦਾ ਹਲਕਾ ਹੋ ਜਾਵੇ। ਪਿਆਰੀ ਸਾਧ ਸੰਗਤ ਜੀ, ਤਾਂ ਉਸ ਵੇਲੇ ਧਰਤੀ ਮਾਤਾ ਦੀ ਪੁਕਾਰ ਸੁਣੀ। ਇਹ 'ਚੋਂ ਕੱਢ, ਇਹਦੇ 'ਚੋਂ। 1433 ਵਾਲਾ। ਧਰਤੀ ਮਾਤਾ ਨੇ ਪੁਕਾਰ ਕੀਤੀ। ਧਰਤੀ ਮਾਤਾ ਦੀ ਜਿਹੜੀ ਪੁਕਾਰ ਸੀ, ਉਸ ਦਰਗਾਹ ਵਿੱਚ ਮਨਜ਼ੂਰ ਹੋਈ। ਪਿਆਰੀ ਸਾਧ ਸੰਗਤ ਜੀ, ਉਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਅਵਤਾਰ ਧਾਰ ਕੇ ਕਾਂਸ਼ੀ ਸ਼ਹਿਰ ਬਨਾਰਸ ਵਿਖੇ ਮਾਤਾ ਕਲਸਾਂ ਦੀ ਕੁੱਖ ਤੋਂ ਜਨਮ ਧਾਰਿਆ। ਪਿਆਰੀ ਸਾਧ ਸੰਗਤ ਜੀ, ਇਹ ਜੋ ਪ੍ਰਭਾਤ ਫੇਰੀਆਂ ਚੱਲ ਰਹੀਆਂ ਹੈ, 1433 ਕੀ ਮਾਘ ਸੁਦੀ ਪੰਦਰਾਸ, ਦੁਖੀਓਂ ਕੇ ਕਲਿਆਣ ਹਿਤ ਪ੍ਰਗਟੇ ਗੁਰੂ ਰਵਿਦਾਸ। ਪਿਆਰੀ ਸਾਧ ਸੰਗਤ ਜੀ, ਉਸ ਵੇਲੇ ਕਾਂਸ਼ੀ ਸ਼ਹਿਰ ਬਨਾਰਸ ਵਿਖੇ ਮਾਤਾ ਕਲਸਾਂ ਦੀ ਕੁੱਖ ਤੋਂ ਮਾਘ ਦੀ ਪੁੰਨਿਆ ਨੂੰ ਦਿਨ ਐਤਵਾਰ, ਪਿਆਰੀ ਸਾਧ ਸੰਗਤ ਜੀ, ਵੇਲਾ ਪ੍ਰਭਾਤ, ਸਮਾਂ 4 ਵਜੇ ਦਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਾਂਸ਼ੀ ਸ਼ਹਿਰ ਬਨਾਰਸ ਵਿਖੇ ਮਾਤਾ ਕਲਸਾਂ ਦੀ ਕੁੱਖ ਤੋਂ ਜਨਮ ਧਾਰਿਆ। ਇਹ ਜੋ ਪ੍ਰਭਾਤ ਫੇਰੀਆਂ ਉਸ ਸਮੇਂ ਤੋਂ ਆਗਾਜ਼ ਹੋਈਆਂ, ਜੋ ਅੱਜ ਤੱਕ ਚੱਲ ਰਹੀਆਂ। ਪਿਆਰੀ ਸਾਧ ਸੰਗਤ ਜੀ, ਹੋ 1433 ਮਾਘ ਸੁਦੀ ਪੰਦਰਾਸ ਜੀ, 1433 ਮਾਘ ਸੁਦੀ ਪੰਦਰਾਸ ਜੀ, ਪ੍ਰਗਟ ਹੋਏ ਜਦੋਂ ਗੁਰੂ ਰਵਿਦਾਸ ਜੀ, ਪ੍ਰਗਟ ਹੋਏ ਜਦੋਂ ਗੁਰੂ ਰਵਿਦਾਸ ਜੀ, ਝੱਲਿਆ ਸਰੂਰ ਨਹੀਂਓ ਜਾਵਦਾ ਜੀ ਸੋਹਣਾ, ਦੇਖ ਦੇਖ ਮੁਖੜਾ, ਅੰਬਰਾਂ ਦਾ ਚੰਨ ਸ਼ਰਮਾਵਦਾ ਜੀ ਸੋਹਣਾ, ਦੇਖ ਦੇਖ ਮੁਖੜਾ, ਅੰਬਰਾਂ ਦਾ ਚੰਨ
ਸ਼ਰਮਾਵਦਾ ਜੀ ਸੋਹਣਾ, ਦੇਖ ਦੇਖ ਮੁਖੜਾ, ਅੰਬਰਾਂ ਦਾ ਚੰਨ ਸ਼ਰਮਾਵਦਾ ਜੀ ਸੋਹਣਾ, ਦੇਖ ਦੇਖ ਮੁਖੜਾ।
1433 ਮਾਘ ਸੁਦੀ ਪੰਦਰਾਸ ਜੀ, ਪ੍ਰਗਟ ਹੋਏ ਜਦੋਂ ਗੁਰੂ ਰਵਿਦਾਸ ਜੀ, ਝੱਲਿਆ ਸਰੂਰ ਨਹੀਂਓ ਜਾਵਦਾ ਜੀ ਸੋਹਣਾ, ਦੇਖ ਦੇਖ ਮੁਖੜਾ, ਅੰਬਰਾਂ ਦਾ ਚੰਨ
ਸ਼ਰਮਾਵਦਾ ਜੀ ਸੋਹਣਾ, ਦੇਖ ਦੇਖ ਮੁਖੜਾ, ਅੰਬਰਾਂ ਦਾ ਚੰਨ ਸ਼ਰਮਾਉਂਦਾ ਜੀ ਸੋਹਣਾ, ਦੇਖ ਦੇਖ ਮੁਖੜਾ।
ਮਾਤਾ ਕਲਸਾਂ ਨੂੰ ਲੋਕੀ ਦੇਣ ਵਧਾਈਆਂ ਜੀ। ਮਾਤਾ ਕਲਸਾਂ
ਨੂੰ ਲੋਕੀ ਦੇਣ ਵਧਾਈਆਂ ਜੀ।
ਮਾਤਾ ਕਲਸਾਂ ਨੂੰ ਲੋਕੀ ਦੇਣ ਵਧਾਈਆਂ ਜੀ। ਮਾਤਾ ਕਲਸਾਂ
ਨੂੰ ਲੋਕੀ ਦੇਣ ਵਧਾਈਆਂ ਜੀ।
ਪਿਤਾ ਸੰਤੋਖ ਵੰਡੀ ਜਾਵੇ ਮਠਿਆਈਆਂ ਜੀ। ਪਿਤਾ ਸੰਤੋਖ ਵੰਡੀ
ਜਾਵੇ ਮਠਿਆਈਆਂ ਜੀ।
ਪਿਤਾ ਸੰਤੋਖ ਵੰਡੀ ਜਾਵੇ ਮਠਿਆਈਆਂ ਜੀ। ਪਿਤਾ ਸੰਤੋਖ ਵੰਡੀ
ਜਾਵੇ ਮਠਿਆਈਆਂ ਜੀ।
ਜੱਗ ਸਾਰਾ ਖੁਸ਼ੀਆਂ ਮਨਾਵਦਾ ਜੀ ਸੋਹਣਾ, ਦੇਖ ਦੇਖ ਮੁਖੜਾ, ਅੰਬਰਾਂ ਦਾ ਚੰਨ ਸ਼ਰਮਾਵਦਾ ਜੀ ਸੋਹਣਾ।
ਦੇਖ ਦੇਖ ਮੁਖੜਾ, ਅੰਬਰਾਂ ਦਾ ਚੰਨ ਸ਼ਰਮਾਵਦਾ ਜੀ ਸੋਹਣਾ, ਦੇਖ ਦੇਖ ਮੁਖੜਾ।
ਧਰਤੀ ਵੀ ਨੱਚੀ ਨਾਲੇ ਨੱਚਿਆ ਏ ਅੰਬਰ ਵੀ। ਧਰਤੀ ਵੀ
ਨੱਚੀ ਨਾਲੇ ਨੱਚਿਆ ਏ ਅੰਬਰ ਜੀ।
ਧਰਤੀ ਵੀ ਨੱਚੀ ਨਾਲੇ ਨੱਚਿਆ ਏ ਅੰਬਰ ਜੀ। ਧਰਤੀ ਵੀ
ਨੱਚੀ ਨਾਲੇ ਨੱਚਿਆ ਏ ਅੰਬਰ ਜੀ।
ਮਸਜਿਦ ਵੀ ਨੱਚੀ ਨਾਲੇ ਨੱਚਿਆ ਏ ਮੰਦਰ ਜੀ। ਮਸਜਿਦ ਵੀ ਨੱਚੀ ਨਾਲੇ
ਨੱਚਿਆ ਏ ਮੰਦਰ ਜੀ।
ਜੱਗ ਸਾਰਾ ਖੁਸ਼ੀਆਂ ਮਨਾਵਦਾ ਜੀ ਸੋਹਣਾ, ਦੇਖ ਦੇਖ ਮੁਖੜਾ, ਅੰਬਰਾਂ ਦਾ ਚੰਨ
ਸ਼ਰਮਾਵਦਾ ਜੀ ਸੋਹਣਾ, ਦੇਖ ਦੇਖ ਮੁਖੜਾ, ਅੰਬਰਾਂ ਦਾ ਚੰਨ ਸ਼ਰਮਾਵਦਾ ਜੀ ਸੋਹਣਾ, ਦੇਖ ਦੇਖ ਮੁਖੜਾ।
ਅੰਬਰਾਂ ਤੋਂ ਦੇਵਤਿਆਂ ਨੇ ਫੁੱਲ ਵਰਸਾਏ ਜੀ। ਅੰਬਰਾਂ ਤੋਂ
ਦੇਵਤਿਆਂ ਨੇ ਫੁੱਲ ਵਰਸਾਏ ਜੀ।
ਅੰਬਰਾਂ ਤੋਂ ਦੇਵਤਿਆਂ ਨੇ ਫੁੱਲ ਵਰਸਾਏ ਜੀ। ਅੰਬਰਾਂ ਤੋਂ
ਦੇਵਤਿਆਂ ਨੇ ਫੁੱਲ ਵਰਸਾਏ ਜੀ।
ਪਰੀਆਂ ਨੇ ਵਿੱਚ ਖੁਸ਼ੀ ਦੇ ਮੰਗਲ ਵੀ ਗਾਏ ਜੀ। ਪਰੀਆਂ ਨੇ
ਵਿੱਚ ਖੁਸ਼ੀ ਦੇ ਮੰਗਲ ਗਾਏ ਜੀ।
ਪਰੀਆਂ ਨੇ ਵਿੱਚ ਖੁਸ਼ੀ ਦੇ ਮੰਗਲ ਗਾਏ ਜੀ। ਪਰੀਆਂ ਨੇ
ਵਿੱਚ ਖੁਸ਼ੀ ਦੇ ਮੰਗਲ ਗਾਏ ਜੀ।
ਜੱਗ ਸਾਰਾ ਖੁਸ਼ੀਆਂ ਮਨਾਵਦਾ ਜੀ ਸੋਹਣਾ, ਦੇਖ ਦੇਖ ਮੁਖੜਾ, ਅੰਬਰਾਂ ਦਾ ਚੰਨ
ਸ਼ਰਮਾਵਦਾ ਜੀ ਸੋਹਣਾ, ਦੇਖ ਦੇਖ ਮੁਖੜਾ, ਅੰਬਰਾਂ ਦਾ ਚੰਨ ਸ਼ਰਮਾਵਦਾ ਜੀ ਸੋਹਣਾ, ਦੇਖ ਦੇਖ ਮੁਖੜਾ।
1433 ਮਾਘ ਸੁਦੀ ਪੰਦਰਾਸ ਜੀ। 1433
ਮਾਘ ਸੁਦੀ ਪੰਦਰਾਸ ਜੀ।
ਪ੍ਰਗਟ ਹੋਏ ਜਦੋਂ ਗੁਰੂ ਰਵਿਦਾਸ ਜੀ, ਪ੍ਰਗਟ
ਹੋਏ ਜਦੋਂ ਗੁਰੂ ਰਵਿਦਾਸ ਜੀ,
ਪ੍ਰਗਟ ਹੋਏ ਜਦੋਂ ਗੁਰੂ ਰਵਿਦਾਸ ਜੀ, ਪ੍ਰਗਟ
ਹੋਏ ਜਦੋਂ ਗੁਰੂ ਰਵਿਦਾਸ ਜੀ।
ਝੱਲਿਆ ਸਰੂਰ ਨਹੀਂਓ ਜਾਂਵਦਾ ਜੀ ਸੋਹਣਾ, ਦੇਖ ਦੇਖ ਮੁਖੜਾ, ਅੰਬਰਾਂ ਦਾ ਚੰਨ ਸ਼ਰਮਾਂਵਦਾ ਜੀ ਸੋਹਣਾ, ਦੇਖ ਦੇਖ ਮੁਖੜਾ, ਅੰਬਰਾਂ ਦਾ ਚੰਨ
ਸ਼ਰਮਾਂਵਦਾ ਜੀ ਸੋਹਣਾ, ਦੇਖ ਦੇਖ ਮੁਖੜਾ,
ਅੰਬਰਾਂ ਦਾ ਚੰਨ ਸ਼ਰਮਾਂਵਦਾ ਜੀ ਸੋਹਣਾ, ਦੇਖ ਦੇਖ ਮੁਖੜਾ, ਅੰਬਰਾਂ ਦਾ ਚੰਨ ਸ਼ਰਮਾਂਵਦਾ ਜੀ ਸੋਹਣਾ, ਦੇਖ ਦੇਖ ਮੁਖੜਾ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਪਿਆਰੀ ਸਾਧ ਸੰਗਤ ਜੀ, ਆਪ ਬਹੁਤ ਹੀ ਵਡਭਾਗੇ ਹੋ ਜਿਨ੍ਹਾਂ ਨੂੰ ਇਹ ਸਮਾਂ ਪ੍ਰਾਪਤ ਹੁੰਦਾ ਹੈ, ਕਿਉਂਕਿ ਸਤਸੰਗ ਦੀਆਂ ਘੜੀਆਂ ਨਸੀਬਾਂ ਨਾਲ ਪ੍ਰਾਪਤ ਹੁੰਦੀਆਂ ਹੈ। ਕੋਈ ਭਾਗਾਂ ਵਾਲਾ ਹੀ ਹੈ ਜਿਹੜਾ ਸਤਸੰਗ ਸੁਣਦਾ ਹੈ ਤੇ ਇਹ ਤੇ ਅਮਲ ਕਰਦਾ ਹੈ। ਪਿਆਰੀ ਸਾਧ ਸੰਗਤ ਜੀ, ਬਾਣੀ ਦੱਸਦੀ ਹੈ, ਸਾਡੇ ਰਾਜਕੁਮਾਰ ਰਾਜੂ ਜੀ, ਉਹਨਾਂ ਵੱਲੋਂ 100 ਦਮੜੇ ਮਾਇਆ ਭੇਟ ਹੋਈ ਹੈ। ਹੋਰ ਵੀ ਪਰਮਜੀਤ ਪੰਮਾ ਜੀ, ਉਹਨਾਂ ਵੱਲੋਂ ਰਾਜਕੁਮਾਰ ਦੇ ਨਾਂ ਤੇ ਮਾਇਆ ਭੇਟ ਹੋਈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿਰਪਾ ਕਰਨ ਜੀ। ਹੋਰ ਵੀ 20 ਦਮੜੇ ਮਾਇਆ ਭੇਟ ਹੋਈ ਹੈ ਸੰਗਤਾਂ ਵੱਲੋਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿਰਪਾ ਕਰਨ ਜੀ। ਬਾਣੀ ਦੱਸਦੀ ਹੈ ਕਿ ਸਤ ਸੰਗਤ ਮਹਾਤਮ ਹੈ ਬਹੁਤ ਚੰਗਾ, ਸਤ ਸੰਗਤ ਮਹਾਤਮ ਹੈ ਬਹੁਤ ਚੰਗਾ, ਜੇਕਰ ਦਿਲਾਂ ਦੇ ਵਿੱਚ ਸਚਾਈ ਹੋਵੇ, ਸਦਾ ਬਰਕਤਾਂ ਰਹਿੰਦੀਆਂ ਉਸ ਘਰ ਅੰਦਰ ਦਸਾਂ ਨੌਹਾਂ ਦੀ ਜਿੱਥੇ ਕਮਾਈ ਹੋਵੇ। ਮਗਰ ਮਗਰ ਫਿਰਦਾ, ਮਗਰ ਮਗਰ ਫਿਰਦਾ ਕਰੇ ਰੱਬ ਮਿੰਨਤਾਂ, ਜੇਕਰ ਧਰੂ ਦੇ ਵਾਂਗ ਕਮਾਈ ਹੋਵੇ। ਗੁਰੂ ਨਾਨਕ ਮਦੀਨੇ ਤੋਂ ਆਣ ਕਿਉਂ ਨਾ ਭੈਣ ਨਾਨਕੀ ਜੇ ਰੋਟੀ ਪਕਾਈ ਹੋਵੇ। ਧੰਨੇ ਜੱਟ ਦਾ ਬਣੇ ਨਾ ਕਿਉਂ ਕਾਮਾ, ਧੰਨੇ ਜੱਟ ਦਾ ਬਣੇ ਨਾ ਕਿਉਂ ਕਾਮਾ, ਲੱਸੀ ਰੋਟੀ ਜੇ ਆਪ ਖਵਾਈ ਹੋਵੇ। ਬੇਰ ਭਿਲਣੀ ਦੇ ਰਾਮ ਜੀ ਖਾਣ ਕਿਉਂ ਨਾ, ਜੇਕਰ ਖਿੱਚ ਪ੍ਰੇਮ ਦੀ ਪਾਈ ਹੋਵੇ। ਪਿਆਰੀ ਸਾਧ ਸੰਗਤ ਜੀ, ਜੇਕਰ ਮਨ ਵਿੱਚ ਸ਼ਰਧਾ ਭਾਵਨਾ ਹੋਵੇ, ਪਿਆਰ ਦੀ ਖਿੱਚ ਹੋਵੇ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਉਹ ਮੇਰਾ ਸਤਿਗੁਰ ਆਪ ਬੋਲ ਜਾਂਦੇ ਹਨ। ਕੀ ਕਹਿੰਦੇ ਹਨ? ਹੋ ਮਨ ਸਾਫ਼ ਹੋਵੇ, ਨੀਤਾਂ ਹੋਣ ਸੱਚੀਆਂ, ਕਾਂਸ਼ੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ, ਨੀਤਾਂ ਹੋਣ ਸੱਚੀਆਂ, ਕਾਂਸ਼ੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ, ਨੀਤਾਂ ਹੋਣ
ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ, ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ।
ਮਨ ਸਾਫ਼ ਹੋਵੇ, ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ, ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ,
ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ, ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ।
ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ, ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ,
ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ, ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ।
ਉਹ ਬੈਠ ਕੇ ਕਿਸੇ ਦੇ ਲਈ ਸੋਚੀਦਾ ਨੀ ਮਾੜਾ ਜੀ, ਬੈਠ ਕੇ ਕਿਸੇ ਦੇ ਲਈ
ਸੋਚੀਦਾ ਨੀ ਮਾੜਾ ਜੀ।
ਬੈਠ ਕੇ ਕਿਸੇ ਦੇ ਲਈ ਸੋਚੀਦਾ ਨੀ ਮਾੜਾ ਜੀ, ਬੈਠ ਕੇ ਕਿਸੇ
ਦੇ ਲਈ ਸੋਚੀਦਾ ਨੀ ਮਾੜਾ ਜੀ।
ਕਾਂਚੀ ਵਾਲੇ ਦੀ ਕਿਰਪਾ ਦੇ ਨਾਲ ਹੁੰਦਾ ਏ ਗੁਜ਼ਾਰਾ ਜੀ, ਕਾਂਚੀ ਵਾਲੇ ਦੀ ਕਿਰਪਾ ਦੇ ਨਾਲ
ਹੁੰਦਾ ਏ ਗੁਜ਼ਾਰਾ ਜੀ।
ਕਾਂਚੀ ਵਾਲੇ ਦੀ ਕਿਰਪਾ ਦੇ ਨਾਲ ਹੁੰਦਾ ਏ ਗੁਜ਼ਾਰਾ ਜੀ, ਕਾਂਚੀ ਵਾਲੇ ਦੀ ਕਿਰਪਾ ਦੇ
ਨਾਲ ਹੁੰਦਾ ਏ ਗੁਜ਼ਾਰਾ ਜੀ।
ਭਲਾ ਮੰਗਦੇ ਹੀ ਹੁੰਦੀਆਂ ਤਰੱਕੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ,
ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਣ, ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ।
ਉਸ ਗੱਲ ਦਾ ਕੀ ਫਾਇਦਾ ਕਹਿ ਕੇ ਪਿੱਛੋਂ ਪਛਤਾਈਏ, ਉਸ ਗੱਲ ਦਾ ਕੀ ਫਾਇਦਾ
ਕਹਿ ਕੇ ਪਿੱਛੋਂ ਪਛਤਾਈਏ।
ਉਸ ਗੱਲ ਦਾ ਕੀ ਫਾਇਦਾ ਕਹਿ ਕੇ ਪਿੱਛੋਂ ਪਛਤਾਈਏ, ਉਸ ਗੱਲ ਦਾ ਕੀ
ਫਾਇਦਾ ਕਹਿ ਕੇ ਪਿੱਛੋਂ ਪਛਤਾਈਏ।
ਸਦਾ ਕਰੀਏ ਕਿਰਤ ਰੋਟੀ ਹੱਕ ਦੀ ਹੀ ਖਾਈਏ, ਸਦਾ ਕਰੀਏ ਕਿਰਤ
ਰੋਟੀ ਹੱਕ ਦੀ ਹੀ ਖਾਈਏ।
ਸਦਾ ਕਰੀਏ ਕਿਰਤ ਰੋਟੀ ਹੱਕ ਦੀ ਹੀ ਖਾਈਏ, ਸਦਾ ਕਰੀਏ ਕਿਰਤ
ਰੋਟੀ ਹੱਕ ਦੀ ਹੀ ਖਾਈਏ।
ਸਦਾ ਹੁੰਦਾ ਨੀ ਗੁਜ਼ਾਰਾ ਮਾਰ ਠੱਗੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ,
ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਣ, ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ।
ਉਹ ਝੂਠੇ ਬੰਦਿਆਂ ਦੀ ਹੁੰਦੀ ਕਈਆਂ ਨਾਲ ਸੂਤ ਵੇ, ਝੂਠੇ ਬੰਦਿਆਂ ਦੀ ਹੁੰਦੀ
ਕਈਆਂ ਨਾਲ ਸੂਤ ਵੇ।
ਝੂਠੇ ਬੰਦਿਆਂ ਦੀ ਹੁੰਦੀ ਕਈਆਂ ਨਾਲ ਸੂਤ ਵੇ, ਝੂਠੇ ਬੰਦਿਆਂ
ਦੀ ਹੁੰਦੀ ਕਈਆਂ ਨਾਲ ਸੂਤ ਵੇ।
ਸਿੱਟ ਕੇ ਅੰਗਾਰੀ ਉਹ ਤਾਂ ਟੋਭੇ ਦਿੰਦੇ ਫੂਕ ਵੇ, ਸਿੱਟ ਕੇ ਅੰਗਾਰੀ ਉਹ ਤਾਂ
ਟੋਭੇ ਦਿੰਦੇ ਫੂਕ ਵੇ।
ਸਿੱਟ ਕੇ ਅੰਗਾਰੀ ਉਹ ਤਾਂ ਟੋਭੇ ਦਿੰਦੇ ਫੂਕ ਵੇ, ਸਿੱਟ ਕੇ ਅੰਗਾਰੀ
ਉਹ ਤਾਂ ਟੋਭੇ ਦਿੰਦੇ ਫੂਕ ਵੇ।
ਜਿਵੇਂ ਸ਼ਹਿਦ ਉੱਤੇ ਬਹਿੰਦੀਆਂ ਨੇ ਮੱਖੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ
ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ, ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ।
ਉਹ ਸੱਤੂ ਕਹਿੰਦਾ ਝੂਠੇ ਬੰਦੇ ਦਾ ਕਰੀਏ ਨਾ ਯਕੀਨ ਜੀ, ਸੱਤੂ ਕਹਿੰਦਾ
ਝੂਠੇ ਬੰਦੇ ਦਾ ਕਰੀਏ ਯਕੀਨ ਜੀ।
ਸੱਤੂ ਕਹਿੰਦਾ ਝੂਠਿਆਂ ਦਾ ਕਰੀਏ ਨਾ ਯਕੀਨ ਜੀ, ਸੱਤੂ ਕਹਿੰਦਾ
ਝੂਠਿਆਂ ਦਾ ਕਰੀਏ ਯਕੀਨ ਜੀ।
ਬੈਠ ਕੇ ਅੰਦਰ ਪੰਮਿਆ ਲਾਈਏ ਨਾ ਸਕੀਮ ਜੀ, ਬੈਠ ਕੇ ਅੰਦਰ ਪੰਮਿਆ
ਲਾਈਏ ਨਾ ਸਕੀਮ ਜੀ।
ਬੈਠ ਕੇ ਅੰਦਰ ਪੰਮਿਆ ਲਾਈਏ ਨਾ ਸਕੀਮ ਜੀ, ਬੈਠ ਕੇ ਅੰਦਰ ਪੰਮਿਆ
ਲਾਈਏ ਨਾ ਸਕੀਮ ਜੀ।
ਚੰਗੇ ਮਾੜੇ ਨੂੰ ਪਰਖਦੀਆਂ ਅੱਖੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ
ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ, ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ।
ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ, ਨੀਤਾਂ ਹੋਣ ਸੱਚੀਆਂ,
ਕਾਂਚੀ ਵਾਲੇ ਆਪ ਮਿਲਦੇ।
ਮਨ ਸਾਫ਼ ਹੋਵੇ, ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ। ਮਨ ਸਾਫ਼ ਹੋਵੇ, ਨੀਤਾਂ ਹੋਣ ਸੱਚੀਆਂ, ਕਾਂਚੀ ਵਾਲੇ ਆਪ ਮਿਲਦੇ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਹੁਤ ਸਾਰੇ ਮਾਣ ਜੀ ਸੰਗਤਾਂ ਵੱਲੋਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿਰਪਾ ਕਰਨ ਜੀ, ਜਿਨ੍ਹਾਂ ਵੀ ਖਜ਼ਾਨੇ ਚੋਂ ਤਿਲ ਫੁੱਲ ਭੇਟਾਵਾਂ ਆਈਆਂ ਹਨ, ਸਤਿਗੁਰੂ ਰਵਿਦਾਸ ਮਹਾਰਾਜ ਜੀ ਮਿਹਰ ਭਰੇ ਹੱਥ ਰੱਖਣ ਜੀ। ਹਾਂਜੀ। ਸਾਡੇ ਸ਼੍ਰੀਮਾਨ ਹੈਰੀ ਜੀ, ਹੈਰੀ ਜੀ ਸਾਊਂਡ ਵਾਲੇ, ਸਾਊਂਡ ਸਰਵਿਸ ਚੁੰਗੀਆਂ ਬੀਣੇਵਾਲ ਵਾਲੇ, ਜਿਨ੍ਹਾਂ ਦੀ ਕਿ ਸਾਊਂਡ, ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਪਿਆਰੀ ਸਾਊਂਡ ਹੈ। ਸੋ ਕਿਸੇ ਵੀ ਪ੍ਰੋਗਰਾਮਾਂ ਲਈ, ਵਿਆਹ ਸ਼ਾਦੀਆਂ ਲਈ ਤੇ ਹੀਰੇ ਸਾਡੇ ਹੈਰੀ ਡੀਜੇ, ਇਹਨਾਂ ਦੇ ਲਿੰਕ ਕਰ ਸਕਦੇ ਹਨ। ਸਤਿਗੁਰੂ ਰਵਿਦਾਸ ਮਹਾਰਾਜ ਦੀ ਬੜੀ ਕਿਰਪਾ ਇਹਨਾਂ ਪਰ।
ਉਹਨਾਂ ਵੱਲੋਂ 50 ਦਮੜੇ ਸਾਡੇ ਸ਼੍ਰੀਮਾਨ ਜਤਿੰਦਰ ਜੀ, ਉਹਨਾਂ ਦੇ ਨਾਂ ਤੇ ਮਾਇਆ ਭੇਟ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿਰਪਾ ਕਰਨ ਜੀ। ਪਿਆਰੀ ਸਾਧ ਸੰਗਤ ਜੀ, ਦੱਸਿਆ ਕਿ ਜਿਸ ਘਰ ਵਿੱਚ ਮਾਂ ਹੁੰਦੀ ਹੈ, ਪਿਆਰੀ ਸਾਧ ਸੰਗਤ ਜੀ, ਮਾਂ ਦਾ ਰੁਤਬਾ ਸਭ ਤੋਂ ਉੱਚਾ ਹੁੰਦਾ ਹੈ। ਪਿਆਰੀ ਸਾਧ ਸੰਗਤ, ਜਿਸ ਘਰ ਵਿੱਚ ਮਾਂ ਨਹੀਂ ਹੈ, ਘਰ ਸੁੰਨਾ ਸੁੰਨਾ ਜਾਪਦਾ ਹੈ। ਜਿਸ ਘਰ ਵਿੱਚੋਂ ਮਾਂ ਚਲੀ ਜਾਂਦੀ ਹੈ, ਉਹ ਘਰ ਸੁੰਨਾ ਹੋ ਜਾਂਦਾ ਹੈ ਤੇ ਬੱਚਿਆਂ ਨੂੰ ਇੰਜ ਜਾਪਦਾ ਹੈ, ਇਸ ਘਰ ਵਿੱਚ ਕੋਈ ਹੈ ਹੀ ਨਹੀਂ। ਪਿਆਰੀ ਸਾਧ ਸੰਗਤ ਜੀ, ਇੱਕ ਸ਼ਾਇਰੀ ਲਿਖਦਾ ਹੈ, ਹੋ ਰੋਂਦਿਆਂ ਦੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਤੋਂ ਕਾਂ ਵੀ ਟੁਕੜੇ ਖੋਹ ਲੈਂਦੇ। ਪਿਆਰੀ ਸਾਧ ਸੰਗਤ ਜੀ, ਜਿਸ ਘਰ ਵਿੱਚ ਮਾਂ ਹੈ, ਬਾਣੀ ਵਿੱਚ ਵੀ ਦੱਸਦੇ ਹੈ, ਸੰਤ ਮਹਾਂਪੁਰਸ਼ ਵੀ ਸਮਝਾਉਂਦੇ ਹੈ ਕਿ ਜਿਸ ਨੇ ਆਪਣੇ ਮਾਂ-ਬਾਪ ਦੀ ਸੇਵਾ ਕਰ ਲਈ, ਮਾਂ-ਬਾਪ ਦੀ ਸੇਵਾ ਕਰ ਲਈ, ਉਸਨੇ ਰੱਬ ਦੀ ਸੇਵਾ ਕਰ ਲਈ। ਪਿਆਰੀ ਸਾਧ ਸੰਗਤ ਜੀ, ਕਿਉਂਕਿ ਮਾਂ ਤੋਂ ਵੱਡਾ ਰੁਤਬਾ ਕੋਈ ਨਹੀਂ ਹੈ। ਪਹਿਲਾ ਰੱਬ, ਮਾਂ। ਉਹ ਰੋਂਦਿਆਂ ਦੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਤੋਂ ਕਾਂ ਵੀ ਟੁਕੜੇ ਖੋਹ ਲੈਂਦੇ। ਵੇ ਲੋਕੋ, ਬਿਨ ਮਾਵਾਂ ਤੋਂ ਕਾਂ ਵੀ ਟੁਕੜੇ ਖੋਹ ਲੈਂਦੇ। ਸ਼ਾਇਰੀ ਲਿਖਦਾ ਹੈ, ਉਹ ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਉਹ ਨਦੀ ਨੈਣਾਂ ਚੋਂ ਹੰਝੂਆਂ ਦੀ ਫਿਰ ਵਗਦੀ ਏ, ਬਿਨ ਮਾਵਾਂ ਤੋਂ ਦੁਨੀਆ ਸੁੰਨੀ ਲੱਗਦੀ ਏ। ਵੇ ਲੋਕੋ, ਬਿਨ ਮਾਵਾਂ ਤੋਂ ਦੁਨੀਆ ਸੁੰਨੀ ਲੱਗਦੀ ਏ। ਪਿਆਰੀ ਸਾਧ ਸੰਗਤ ਜੀ, ਮਾਂ ਦਾ ਰੁਤਬਾ ਇੰਨਾ ਵੱਡਾ ਹੈ ਕਿ ਜੇਕਰ ਮਾਂ ਦਾ ਪੁੱਤ ਨਸ਼ੇੜੀ ਵੀ ਹੋਵੇ, ਕਦੇ ਮਾਂ ਇਹ ਗੱਲ ਨਹੀਂ ਕਹਿੰਦੀ ਕਿ ਮੇਰਾ ਪੁੱਤ ਨਸ਼ਾ ਕਰਦਾ ਹੈ। ਪਿਆਰੀ ਸਾਧ ਸੰਗਤ ਜੀ, ਧਿਆਨ ਦੇਣਾ, ਰੋਪੜ ਜ਼ਿਲ੍ਹੇ ਦੀ ਕਹਾਣੀ ਹੈ।
ਕਿ ਇੱਕ ਮਾਂ ਦਾ ਪੁੱਤ ਨਸ਼ੇ ਵਿੱਚ ਗੁੱਟ ਆਪਣੀ ਮਾਂ ਨੂੰ ਕੁੱਟਦਾ ਹੈ, ਮਾਰਦਾ ਹੈ, ਧੱਕੇ ਮਾਰਦਾ ਹੈ, ਕਹਿੰਦਾ ਕਿ ਮੈਨੂੰ ਪੈਸੇ ਦੇ, ਮੈਂ ਨਸ਼ਾ ਕਰਨਾ ਹੈ। ਪਰ ਮਾਂ ਮੁੱਕਰਦੀ ਹੈ ਕਿ ਮੈਂ ਪੈਸੇ ਨਹੀਂ ਦੇਣੇ। ਪਰ ਉਸ ਨਸ਼ੇੜੀ ਪੁੱਤ ਨੇ ਕੀ ਕੀਤਾ? ਪਿਆਰੀ ਸਾਧ ਸੰਗਤ ਜੀ, ਆਪਣੀ ਮਾਂ ਨੂੰ ਧੱਕਾ ਮਾਰਿਆ, ਧੱਕਾ ਮਾਰ ਕੇ ਜ਼ਮੀਨ ਤੇ ਸੁੱਟ ਦਿੱਤਾ। ਮਾਂ ਬੇਹੋਸ਼ ਹੋ ਗਈ। ਪੁੱਤ ਨੇ ਕੀ ਕੀਤਾ? ਉਸ ਦੇ ਪੱਲੂਏ ਨਾਲੋਂ ਪੈਸੇ ਕੱਢੇ ਤੇ ਆਪ ਨਸ਼ਾ ਕਰਨ ਚਲਾ ਗਿਆ। ਮਾਂ ਬੇਹੋਸ਼ ਜ਼ਮੀਨ ਤੇ ਪਈ ਹੈ। ਪਿਆਰੀ ਸਾਧ ਸੰਗਤ ਜੀ, ਆਂਢੀਆਂ ਗੁਆਂਢੀਆਂ ਨੇ ਦੇਖਿਆ ਕਿ ਮਾਂ ਜ਼ਮੀਨ ਤੇ ਪਈ ਹੈ, ਪੁੱਤ ਨਸ਼ਾ ਕਰਨ ਚਲਾ ਗਿਆ। ਉਹਨਾਂ ਨੇ ਕੀ ਕੀਤਾ? ਮਾਂ ਨੂੰ ਚੁੱਕਿਆ, ਚੁੱਕ ਕੇ ਹਸਪੀਟਲ ਲੈ ਗਏ। ਪਿਆਰੀ ਸਾਧ ਸੰਗਤ ਜੀ, ਧਿਆਨ ਦਿਓ, ਜਿਸ ਵੇਲੇ ਹਸਪੀਟਲ ਲੈ ਗਏ ਤਾਂ ਡਾਕਟਰ ਨੇ ਚੈੱਕ ਕੀਤਾ, ਕਹਿਣ ਲੱਗੇ ਕਿ ਇਹ ਤਾਂ ਭਾਈ, ਇਹ ਤਾਂ ਕੇਸ ਬਣਨਾ, ਤਾਂ ਇਹ ਇਲਾਜ ਸ਼ੁਰੂ ਹੋਵੇਗਾ। ਪਿਆਰੀ ਸਾਧ ਸੰਗਤ ਜੀ, ਜਿਸ ਵੇਲੇ ਕੇਸ ਦੀ ਗੱਲ ਕਰੀ ਤਾਂ ਜਿਹੜੀ ਮਾਂ ਦਾ ਹਿਰਦਾ ਸੀ, ਪਿਆਰੀ ਸਾਧ ਸੰਗਤ ਜੀ, ਉਹ ਖੌਲ ਪਿਆ। ਪਿਆਰੀ ਸਾਧ ਸੰਗਤ, ਕੀ ਕੀਤਾ ਮਾਂ ਨੇ? ਹੋਸ਼ ਆਈ, ਹੌਲੇ ਦੇਣੇ ਡਾਕਟਰ ਦਾ ਪੱਲਾ ਖਿੱਚਿਆ ਕਿ ਨਹੀਂ ਡਾਕਟਰ ਸਾਹਿਬ, ਇਸ ਤਰ੍ਹਾਂ ਨਹੀਂ ਕਰਨਾ। ਕਹਿੰਦੇ ਪੁਲਿਸ ਕੇਸ ਬਣਨਾ ਹੈ, ਇਸ ਤਰ੍ਹਾਂ ਨਹੀਂ ਕਰਨਾ, ਕਿਉਂਕਿ ਮੇਰਾ ਪੁੱਤ ਹੈ। ਮਾਂ ਦਾ ਜਿਹੜਾ ਹਿਰਦਾ ਹੁੰਦਾ ਹੈ, ਮੋਮ ਹੁੰਦਾ ਹੈ। ਕੀ ਲਿਖਦੇ ਆ?
ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ ਹੈ ਕਰ ਸਕਦਾ?
ਮਾਂ ਤੇ ਬਿਨਾਂ ਕੋਈ ਨਹੀਂ ਮਾਫ ਕਰਦਾ। ਪਿਆਰੀ ਸਾਧ ਸੰਗਤ ਜੀ,
ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਬਾਝੋਂ ਕੌਣ ਮਾਫ ਹੈ ਕਰ ਸਕਦਾ? ਖੁਦ ਭੁੱਖਾਂ ਕੱਟ ਕੱਟ ਕੇ ਪੁੱਤ ਰਜਾਉਂਦੀ ਏ, ਫਟੇ ਪੁਰਾਣੇ ਤਨ ਤੇ ਸੂਟ ਹੰਢਾਉਂਦੀ ਏ। ਵੇ ਲੋਕੋ, ਫਟੇ ਪੁਰਾਣੇ ਤਨ ਤੇ ਸੂਟ ਹੰਢਾਉਂਦੀ ਏ।
ਪਿਆਰੀ ਸਾਧ ਸੰਗਤ, ਜਦੋਂ ਬੱਚਾ ਛੋਟਾ ਹੁੰਦਾ ਹੈ, ਜਿਸ ਵੇਲੇ ਮਾਂ ਆਪਣੇ ਬੱਚੇ ਨੂੰ ਪਾਲਦੀ ਹੈ, ਅਨੇਕਾਂ ਦੁੱਖ ਮਾਂ ਨੂੰ ਝੱਲਣੇ ਪੈਂਦੇ ਹੈ। ਜੇਕਰ ਬੱਚਾ ਗਿੱਲੀ ਥਾਂ ਪਿਆ ਹੈ, ਚੱਕ ਕੇ ਸੁੱਕੇ ਤੇ ਪਾਉਂਦੀ ਹੈ, ਆਪ ਗਿੱਲੇ ਤੇ ਪੈ ਕੇ ਟਾਈਮ ਕੱਟਦੀ ਹੈ। ਪਿਆਰੀ ਸਾਧ ਸੰਗਤ ਜੀ, ਪੁੱਤ ਦੇ ਕੱਪੜਿਆਂ ਨੂੰ ਮਿੱਟੀ ਲਾ ਕੇ ਦੇਖਦੀ ਰਾਜ਼ੀ ਨਹੀਂ ਹੈ, ਪਰ ਆਪ ਫਟੇ ਪੁਰਾਣੇ ਕੱਪੜੇ ਪਾ ਕੇ ਗੁਜ਼ਾਰਾ ਕਰਦੀ ਹੈ। ਪਿਆਰੀ ਸਾਧ ਸੰਗਤ ਜੀ,
ਤਾਈਓ ਸ਼ਾਇਰਾਂ ਰੱਬ ਆਖਿਆ ਮਾਵਾਂ ਨੂੰ,
ਲੱਭ ਨਾ ਸਕੇ ਬਜ਼ਾਰੋਂ ਕੋਈ ਇਹ ਛਾਵਾਂ ਨੂੰ। ਇਹ ਛਾਵਾਂ ਬਾਜ਼ਾਰ ਚੋਂ ਮਿਲਣ ਵਾਲੀਆਂ ਨਹੀਂ ਹੈ। ਤਾਈਓ ਸ਼ਹਿਰਾਂ ਰੱਬ ਆਖਿਆ ਮਾਵਾਂ ਨੂੰ, ਲੱਭ ਨਾ ਸਕੇ ਬਜ਼ਾਰੋਂ ਕੋਈ ਇਹ ਛਾਵਾਂ ਨੂੰ। ਕਈ ਮੁਸ਼ਕਲ ਤੈਨੂੰ, ਕੀ ਕਹਿੰਦੀ ਹੈ ਮਾਤਾ? ਕਹਿੰਦੀ, ਮੈਂ ਭਾਵੇਂ ਤਨ ਤੇ ਲੱਖਾਂ ਹੀ ਦੁੱਖ ਝੱਲਣੇ ਹਨ, ਪਰ ਤੈਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਕੀ ਕਹਿੰਦੀ ਹੈ? ਤਾਈਓ ਸ਼ਹਿਰਾਂ ਰੱਬ ਆਖਿਆ ਮਾਵਾਂ ਨੂੰ, ਲੱਭ ਨਾ ਸਕੇ ਬਜ਼ਾਰੋਂ ਕੋਈ ਇਹ ਛਾਵਾਂ ਨੂੰ। ਪਈ ਮੁਸ਼ਕਲ ਤੈਨੂੰ ਰਾਹ ਵਿੱਚ ਬੱਚਿਆ ਨਾ ਘੇਰੇ, ਪੁੱਤਰਾਂ ਨਾਲ ਦੁਆਵਾਂ ਮਾਂ ਦੀਆਂ ਜੇ ਤੇਰੇ। ਵੇ ਬੱਚਿਆ, ਪੁੱਤਰਾਂ ਨਾਲ ਦੁਆਵਾਂ ਮਾਂ ਦੀਆਂ ਜੇ ਤੇਰੇ। ਕੀ ਲਿਖਦਾ ਸ਼ਾਇਰੀ, ਆਖਰੀ ਪੰਕਤੀ ਹੈ। ਘਰ ਵਿੱਚ ਬੈਠੇ ਰੱਬ ਨੂੰ ਕਦੇ ਭੁਲਾਇਓ ਨਾ, ਭੁੱਲ ਕੇ ਵੀ ਕਦੇ ਮਾਂ ਦਾ ਦਿਲ ਦੁਖਾਇਓ ਨਾ। ਵੇ ਬੱਚਿਓ, ਭੁੱਲ ਕੇ ਵੀ ਕਦੇ ਮਾਂ ਦਾ ਦਿਲ ਤੜਫਾਇਓ ਨਾ। ਵੇ ਲੋਕੋ, ਭੁੱਲ ਕੇ ਵੀ ਕਦੇ ਮਾਂ ਨੂੰ ਦਿਲੋਂ ਭੁਲਾਇਓ ਨਾ। ਪਿਆਰੀ ਸਾਧ ਸੰਗਤ, ਮਾਂ ਦਾ ਰੁਤਬਾ ਐਡਾ ਵੱਡਾ ਹੈ ਪਿਆਰੀ ਸਾਧ ਸੰਗਤ ਜੀ। ਇਸ ਦੇ ਮੁਕਾਬਲੇ 'ਚ ਪਿਓ ਦਾ ਰੁਤਬਾ ਵੀ ਨਹੀਂ ਘੱਟ ਹੁੰਦਾ। ਜੇਕਰ ਅਸੀਂ ਮਾਂ ਦੀ ਗੱਲ ਕਰੀਏ, ਪਿਓ ਦਾ ਰੁਤਬਾ ਜਿਹੜਾ ਹੈਗਾ, ਉਹ ਵੀ ਕਿਸੇ ਨਾਲੋਂ ਘੱਟ ਨਹੀਂ ਹੈ, ਕਿਉਂਕਿ ਜੇਕਰ ਪਿਤਾ ਬਾਹਰ ਤੋਂ ਕਮਾ ਕੇ ਲਿਆਂਦਾ ਹੈ, ਘਰ ਵਿੱਚ ਲਿਆ ਕੇ ਦਿੰਦਾ ਹੈ, ਤਾਂ ਹੀ ਮਾਂ ਜਿਹੜੀ ਹੈਗੀ ਆ, ਉਹ ਤਿਆਰ ਕਰਕੇ ਬੱਚਿਆਂ ਨੂੰ ਭੋਜਨ ਛਕਾਉਂਦੀ ਹੈ। ਪਿਆਰੀ ਸਾਧ ਸੰਗਤ ਜੀ, ਇਹਦੇ ਵਿੱਚ ਇੱਕ ਪਿਤਾ ਵਾਲਾ ਹੈਗਾ ਜੀ, ਛੋਟਾ ਪੇਪਰ ਜਿਹਾ ਹੋਣਾ ਇਹਦੇ 'ਚ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਪਹਿਲਾਂ ਚਾਹ ਛਕਣੀ, ਕਿੱਦਾਂ ਕਰਨੀ? ਚਾਹ ਛਕਣੀ ਹੈ?
ਨਾਲ ਦੇਖ ਲੈਣਾ ਚਾਹ।
ਸੋ ਪਿਆਰੀ ਸਾਧ ਸੰਗਤ ਜੀ, ਪਹਿਲੇ ਚਾਹ ਦੇ ਲੰਗਰ ਛਕ ਲਓ, ਉਸ ਤੋਂ ਉਪਰੰਤ ਜਿਸ ਤਰ੍ਹਾਂ ਸੇਵਾ ਦਾ ਮੌਕਾ ਹੋਵੇਗਾ, ਤੁਹਾਡੀ ਸੇਵਾ ਵਿੱਚ ਹਾਜ਼ਰੀ ਦੇਵਾਂਗੇ।